ਆਪਾਂ ਪੈਸੇ ਕੀ ਚੱਟਣੇ ਨੇ? ਆਪਣੇ ਕੋਲ ਕਿਸੇ ਚੀਜ਼ ਦੀ ਘਾਟ ਆ ਮਾਂ? ਕੰਮ ਤੇ ਮੈਂ ਲੱਗਾ ਹੋਇਆ ਵਧੀਆ, ਚਾਰ ਪੈਸੇ ਪੈਲੀ ਹੈਗੀ ਆ, ਆਪਣੇ ਠੇਕੇ ਦਿੰਨੇ ਆ, ਉਹਦੇ ਰੁਪਈਏ ਆ ਜਾਂਦੇ ਨੇ, ਹਨਾ? ਸਾਰਾ ਕੁਝ ਵਧੀਆ, ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ। ਜੇ ਆਪਾਂ ਦਾਜ ਦੇ ਪੈਸੇ ਲੈ ਕੇ ਰੱਖਣ ਲੱਗ ਗਏ, ਲੋਕ ਕੀ ਕਹਿਣਗੇ?
ਤੂੰ ਨਾ ਦੇ ਮੈਨੂੰ, ਮੈਂ ਨਹੀਂ ਫੜਦੀ ਪੈਸੇ, ਇਹਦੇ ਨਾਂ ਕਰਾ ਦੇਣ। ਕਹਿਣ ਜੋਗੀ ਤਾਂ ਹੋ ਜੂ ਮੈਂ ਵੀ ਭਾਈ ਉਹਨਾਂ ਨੇ ਪੈਸੇ ਦਿੱਤੇ ਨੇ, ਬਹੂ ਦੇ ਨਾਂ ਕਰਾਤੇ। ਮੈਂ ਕੀ ਕਹਾਂ ਜਿਹੜੀ ਕੋਈ ਆ ਕੇ ਬੋਲਦੀ ਹੈ, ਹਲੇ ਛੱਡ ਕੇ ਨਹੀਂ ਗਏ ਬਹੂ ਦਾ ਸਮਾਨ, ਕਦੋਂ ਆਊਗਾ ਸਮਾਨ? ਮੇਰਾ ਨੱਕ ਵੜਾ ਰੱਖਿਆ ਸਰੀਕੇ 'ਚ ਤੁਸੀਂ ਨੇ।
ਹਰ ਇੱਕ ਧੀ ਦਾ, ਹਰ ਇੱਕ ਧੀ ਦੀ ਮਾਂ ਦਾ ਇਹੀ ਸੁਪਨਾ ਹੁੰਦਾ ਹੈ ਵੀ ਉਹਦੀ ਧੀ ਨਾ ਖੁਸ਼ੀ-ਖੁਸ਼ੀ ਆਪਦੇ ਸਹੁਰੇ ਪਰਿਵਾਰ 'ਚ ਵਸੇ। ਮੈਂ ਜਦੋਂ ਦੀ ਇਸ ਘਰ 'ਚ ਆਈ ਹਾਂ, ਮੈਨੂੰ ਇਹ ਲੱਗਦਾ ਸੀ ਵੀ ਸ਼ਾਇਦ ਮੇਰੀ ਮਾਂ ਦੇ ਸਿਰ ਤੋਂ ਤਾਂ ਮੇਰਾ ਭਾਰ ਉਤਰ ਹੀ ਗਿਆ ਤੇ ਹੁਣ ਮੇਰੇ ਵੀ ਸਾਰੇ ਕੰਮ ਸਹੀ ਹੋਣਗੇ, ਵੀ ਮੈਨੂੰ ਸਾਥ ਦੇਣ ਵਾਲਾ ਪਰਿਵਾਰ ਮਿਲ ਗਿਆ। ਪਰ ਇਹ ਨਹੀਂ ਮੈਨੂੰ ਪਤਾ ਸੀ ਵੀ ਮੰਮੀ ਇੰਨੀ ਜਲਦੀ ਆਪਦੇ ਰੰਗ ਦਿਖਾ ਦੇਣਗੇ। ਮੈਂ ਮੰਮੀ ਨੂੰ ਇੰਨੀ ਚੰਗੀ ਸਮਝਦੀ ਰਹੀ, ਪਰ ਮੰਮੀ ਦਿਨੋਂ ਦਿਨ ਪਤਾ ਨਹੀਂ ਕਿਉਂ ਮੇਰੇ ਨਾਲ ਉਨਾ ਹੀ ਗੁੱਸਾ ਦਿਖਾਈ ਜਾਂਦੇ ਆ। ਮੈਨੂੰ ਸੱਚੀ ਇਹ ਉਮੀਦ ਜਮਾ ਨਹੀਂ ਸੀ ਵੀ ਮੇਰੇ ਨਾਲ ਇਸ ਘਰ ਦੇ ਵਿੱਚ ਇਹੋ ਜਿਹਾ ਵਿਹਾਰ ਹੋਊਗਾ। ਕੀ ਮਾੜਾ ਕਰਤਾ ਸੀ ਰੱਬਾ ਸੀ ਤੇਰਾ? ਪਹਿਲਾਂ ਤਾਂ ਤੂੰ ਮੇਰੇ ਤੋਂ ਮੇਰੇ ਪਿਓ ਨੂੰ ਖੋਹ ਕੇ ਲੈ ਗਿਆ। ਧੀਆਂ ਹਮੇਸ਼ਾ ਆਪਦੇ ਪਿਓ ਦੇ ਸਿਰ ਤੇ ਰਾਜ ਕਰਦੀਆਂ ਹੁੰਦੀਆਂ। ਚਲ ਉਹ ਰਾਜ ਵੀ ਨਹੀਂ ਮੇਰੇ ਕਰਮਾਂ 'ਚ ਰਿਹਾ। ਭਾਈ ਦਿੱਤਾ ਤਾਂ ਖੁੱਲੀ ਜ਼ਮੀਨ ਨਹੀਂ ਦੇ ਸਕਿਆ ਤੂੰ ਵੀ ਮੇਰਾ ਭਾਈ ਮੈਨੂੰ ਵਧੀਆ ਚਾਵਾਂ ਲਾਡਾਂ ਨਾਲ ਵਿਆਹ ਸਕਦਾ। ਜੇ ਸਹੁਰਾ ਪਰਿਵਾਰ ਮਿਲਿਆ ਤਾਂ ਇੱਥੇ ਵੀ ਇੱਕ ਜਾਣਾ ਚੰਗਾ ਹੋਊਗਾ, ਕੀ ਹੋ ਜੂ? ਜਦੋਂ ਮੈਂ ਘਰੇ ਮੰਮੀ ਨਾਲ ਰਹਿਣਾ, ਇਹੀ ਨਹੀਂ ਮੇਰੇ ਨਾਲ ਮਿਲ ਵਰਤ ਕੇ ਰਹਿ ਸਕਦੇ, ਫਿਰ ਮੈਂ ਕਿਹਨੂੰ ਆਪਦੇ ਦੁੱਖ ਦਰਦ ਸੁਣਾਵਾਂ? ਮੈਨੂੰ ਇਹ ਸੀ ਵੀ ਮੇਰੀ ਮੰਮੀ ਨੇ ਮੈਨੂੰ ਵਿਆਹ ਵਰ ਦਿੱਤਾ, ਹੁਣ ਉਹਨਾਂ ਦੇ ਸਿਰੋਂ ਸਾਰਾ ਭਾਰ ਲੈ ਗਿਆ। ਪਰ ਆਈ ਨਹੀਂ ਪਤਾ ਸੀ ਵੀ ਮੰਮੀ ਤੁਹਾਡੀ ਧੀ ਦਾ ਭਾਰ ਹਜੇ ਤੁਹਾਡੇ ਸਿਰ ਤੇ ਉਨਾ ਹੀ ਪਿਆ। ਮੰਮੀ ਨੇ ਤਾਂ ਆਪਦੇ ਮੂੰਹ ਤੋਂ ਕਹਿਤਾ ਵੀ ਹਾਂ, ਆਪਦੇ ਘਰਦਿਆਂ ਨੂੰ ਫੋਨ ਲਾ ਕੇ ਕਹਿ ਦੇ ਕਿਵੇਂ ਨਾ ਕਿਵੇਂ ਸਮਾਨ ਦੇ ਕੇ ਜਾਣ। ਪਰ ਪਤਾ ਤਾਂ ਜਾਂ ਮੇਰੇ ਘਰਦਿਆਂ ਨੂੰ ਆ ਵੀ ਸਾਡੇ ਘਰ ਦੀ ਆਈ ਚਲਾਈ ਕਿਵੇਂ ਚੱਲਦੀ ਆ, ਜਾਂ ਫਿਰ ਮੈਨੂੰ। ਬਸ ਮੈਨੂੰ ਤਾਂ ਹੁਣ ਇਹੀ ਸਮਝ ਨਹੀਂ ਆਉਂਦੀ ਵੀ ਮੈਂ ਮੰਮੀ ਨੂੰ ਕਿਹੜੇ ਮੂੰਹ ਨਾਲ ਗੱਲ ਕਹਾਂ ਇਹ ਵਾਲੀ। ਨਾਲੇ ਆਹ ਦੋ ਮਿੰਟ ਪਹਿਲਾਂ ਮੈਂ ਮੰਮੀ ਨਾਲ ਇੰਨੀ ਖੁਸ਼ ਹੋ ਕੇ ਗੱਲ ਕਰਕੇ ਹਟੀ ਸੀ ਵੀ ਮੈਂ ਆਪਦੇ ਘਰ 'ਚ ਰਾਜੀ ਖੁਸ਼ੀ ਆ, ਮੈਨੂੰ ਇੰਨੇ ਵਧੀਆ ਜੀ ਮਿਲੇ ਨੇ।
ਕੀ ਕਰਾਂ ਮੈਂ, ਸੱਚੀ ਕੁਛ ਨਹੀਂ ਸਮਝ ਲੱਗਦੀ। ਜੇ ਮੈਂ ਕਿਤੇ ਮੰਮੀ ਨੂੰ ਹੁਣ ਵੀ ਫੋਨ ਨਾ ਕੀਤਾ, ਇਹ ਨਹੀਂ ਪਤਾ ਵੀ ਹੋਰ ਦੋ ਮਿੰਟਾਂ ਨੂੰ ਮੰਮੀ ਮੇਰੇ ਸਰਾਣੇ ਫੇਰ ਆ ਕੇ ਖੜ ਜਾਣ। ਇਹ ਤੋਂ ਚੰਗਾ ਮੈਂ ਆਪਦੇ ਮੂੰਹੋਂ ਆਪ ਹੀ ਕਹਿ ਦਿੰਦੀ ਹਾਂ ਫੋਨ ਲਾ ਕੇ।
ਤੂੰ ਕਿਵੇਂ ਬਹਿ ਗਈ? ਮੈਂ ਉਦਾਸ ਜੀ, ਤੜਕੀ ਤਾਂ ਚੰਗੀ ਭਲੀ ਦੀ।
ਬਸ ਪੁੱਤ, ਆਪਣੇ ਤਾਂ ਹੱਸਦੇ ਵਸਦੇ ਘਰ ਨੂੰ ਕਹਿੰਦੇ ਨੇ ਨਜ਼ਰ ਲੱਗ ਗਈ।
ਨਜ਼ਰ ਲੱਗ ਗਈ? ਮੈਂ ਗੱਲ ਨਹੀਂ ਸਮਝਿਆ ਮੈਂ।
ਹਾਂ ਪੁੱਤ, ਮਨਪ੍ਰੀਤ ਦਾ ਫੋਨ ਆਇਆ ਸੀਗਾ।
ਅੱਛਾ, ਫੇਰ?
ਕਹਿੰਦੀ ਮੇਰੀ ਸੱਸ ਮੈਨੂੰ ਬਹੁਤ ਬੋਲਦੀ ਆ ਵੀ ਤੁਸੀਂ ਦਾਜ ਨਹੀਂ ਲੈ ਕੇ ਆਈ ਹੈਗੀ, ਕਹਿੰਦੀ ਖਾਸਾ ਹੀ ਕਲੇਸ਼ ਕਰਦੀ ਆ। ਕੀ ਕਰਾਂ ਪੁੱਤ ਮੈਂ?
ਕਲੇਸ਼ ਕਰਦੀ ਐ? ਉਹਦੀ ਸੱਸ ਇਹੀ ਜੀ ਐ? ਉਹ ਤਾਂ ਕਿੰਨੀ ਚੰਗੀ ਮੰਨਦੀ ਹੁੰਦੀ ਐ ਫੋਨ ਤੇ, ਕਿੰਨੀਆਂ ਹੱਸ ਹੱਸ ਗੱਲਾਂ ਕਰਦੀ ਐ। ਸਾਨੂੰ ਤਾਂ ਐਂ ਤੀ ਵੀ ਚੱਲ ਉਹਦੀ ਸੱਸ ਵਧੀਆ ਨਿਕਲੂਗੀ, ਘਰ-ਬਾਰ ਹੁਣ ਸੁਖੀ ਰਹੂਗਾ।
ਪੁੱਤ ਕਾਹਨੂੰ ਸੁਖੀ ਆ, ਨਾਲੇ ਕਿਸੇ ਦੇ ਕਿਹੜਾ ਢਿੱਡ 'ਚ ਬੜੇ ਹੁੰਨੇ ਆ ਵੀ ਬੰਦਾ ਕਿਹੋ ਜਿਹਾ ਹੋਊਗਾ। ਹੁਣ ਪਹਿਲਾਂ ਤਾਂ ਉਹ ਕਹਿੰਦੀ ਤੀ ਵੀ ਬਹੁਤ ਚੰਗੀ ਆ, ਕੀ ਪਤਾ ਅਗਲੇ ਦੇ ਮਨ 'ਚ ਹੁਣ ਕੀ ਆ।
ਮਨ 'ਚ ਤਾਂ ਨਹੀਂ ਪਤਾ ਮੈਂ ਉਹਨਾਂ ਦੇ ਕੀ ਹੋਣਾ ਕੀ ਨਾ, ਪਰ ਜਿਹੜੀਆਂ ਗੱਲਾਂ ਉਹ ਕਰਦੇ ਨੇ ਨਾ, ਮੈਨੂੰ ਤਾਂ ਸੋਚ ਸੋਚ ਹੀ ਗੁੱਸਾ ਆਉਂਦਾ ਵੀ ਉਹ ਇਹੋ ਜਿਹੀ ਹਰਕਤ ਕਰ ਕਿਵੇਂ ਸਕਦੇ ਨੇ।
ਪੁੱਤ ਆਹ ਗੱਲ ਨਹੀਂ ਹੈਗੀ, ਤੰਗ ਤਾਂ ਉਹਦੀ ਸੱਸੇ ਕਰਦੀ ਆ। ਕਹਿੰਦੀ ਪ੍ਰਾਹੁਣਾ ਤਾਂ ਚੰਗਾ ਏ, ਉਹ ਤਾਂ ਪੰਜ ਤਿੰਨ ਕਰਦਾ ਹੀ ਨਹੀਂ, ਨਾ ਉਹ ਕੋਈ ਦਾਜ ਬਾਰੇ ਗੱਲ ਕਹੇ, ਨਾ ਕਹਿੰਦੀ ਘਰੇ ਕੋਈ ਕੰਮ ਕਾਰ ਨੂੰ ਟੋਕੇ।
ਉਹ ਚੱਲ ਫਿਰ ਤਾਂ ਵਧੀਆ ਵਾ, ਘੱਟੋ ਘੱਟ ਉਹਨੂੰ ਪ੍ਰਾਹੁਣਾ ਤਾਂ ਚੰਗਾ ਮਿਲਿਆ, ਕੱਟਣੀ ਤਾਂ ਆਖਰ ਪ੍ਰਾਹੁਣੇ ਨਾਲ ਹੀ ਹੈ। ਪਰ ਉਹਦੀ ਸੱਸ, ਮੈਂ ਤਾਂ ਸੋਚਿਆ ਵੀ ਨਹੀਂ ਤੂੰ ਇਹੋ ਜਿਹੀ ਨਿਕਲੂਗੀ।
ਪੁੱਤ ਮੈਨੂੰ ਤਾਂ ਆਪ ਆਏਂ ਤੀ ਵੀ ਚੱਲ ਚੰਗੀ ਆ, ਮੇਰੀ ਧੀ ਉਹਦੇ ਨਾਲ ਵਧੀਆ ਕੱਟ ਲੂਗੀ। ਹੁਣ ਕੀ ਪਤਾ ਏ ਵੀ ਉਹ ਕਿੰਨਾ ਕੁ ਤੰਗ ਕਰਦੀ ਹੋਣੀ ਆ। ਤਾਂ ਰੋਂਦੀ ਤੀ ਮਨਪ੍ਰੀਤ ਤਾਂ ਮੇਰੇ ਕੋਲ ਫੋਨ ਤੇ ਇੰਨਾ ਕਹਿੰਦੀ ਤੀ ਵੀ ਮੰਮੀ ਤੁਸੀਂ ਆ ਕੇ ਜਾਓ। ਹੁਣ ਕੀ ਕਰੀਏ ਪੁੱਤ, ਆਪਾਂ ਜਾ ਆਈਏ?
ਮਾਂ ਮੈਂ ਤਾਂ ਐਂ ਕਹਿਣਾ, ਤੂੰ ਤਾਂ ਰਹਿਣ ਦੇ, ਮੈਂ ਹੀ ਜਾ ਕੇ ਆਉਣਾ। ਜੇ ਤੂੰ ਹੋਏਂਗੀ ਉੱਥੇ ਪਤਾ ਨਹੀਂ ਉਹ ਕੀ ਕੀ ਬੋਲੂਗੀ। ਜੇ ਤੈਨੂੰ ਬੋਲੀ ਫਿਰ ਮੈਥੋਂ ਰਿਹਾ ਨਹੀਂ ਜਾਣਾ, ਮੈਥੋਂ ਵੀ ਵੱਧ ਘੱਟ ਬੋਲਿਆ ਜਾਊਗਾ। ਕੁੜੀ ਦਾ ਕੰਮ ਹੈਗਾ, ਉੱਥੇ ਘਰ ਉੱਜੜਨ ਵਾਲੀ ਗੱਲ ਹੋ ਜਾਊਗੀ। ਮੈਂ ਜਾਇਆ ਆਉਣਾ, ਮੈਂ ਤਾਂ ਕਹਿਣਾ।
ਪੁੱਤ ਬੋਲੀ ਤਾਂ ਤੂੰ ਵੀ ਨਾ, ਜੇ ਉਹ ਕੋਈ ਪੰਜ ਤਿੰਨ ਕਰੂਗੀ ਤੂੰ ਬਸ ਚੁੱਪ ਕਰਕੇ ਸੁਣ ਲਈ। ਧੀ ਵਾਲੇ ਤਾਂ ਨੀਵੇਂ ਹੀ ਹੁੰਦੇ ਹੁੰਦੇ ਨੇ।
ਉਹੀ ਬੇਬੇ, ਇੱਕ ਵਾਰੀ ਤਾਂ ਮੈਨੂੰ ਦੇਖ ਸੁਣਨੀ ਪਊਗੀ। ਹੁਣ ਜੇ ਹਟੀ ਨਾ ਫਿਰ ਹਾਰ ਕੇ ਕੀ ਕਰੂੰਗਾ, ਮਨਪ੍ਰੀਤ ਨੂੰ ਘਰੇ ਲਿਆਉਂਗਾ, ਦੱਸ ਇਹੀ ਹੈ।
ਚੱਲ ਪੁੱਤ ਆਪਣੀ ਦੀ ਵੀ ਸੁਣੀ, ਚੱਲ ਉਹਦੀ ਸੱਸ ਦੀ ਵੀ ਸੁਣੀ, ਜੇ ਕੋਈ ਗਲਤੀ ਹੋਈ ਭਾਈ ਆਪਣੀ ਵਾਲੀ ਨੂੰ ਘੂਰ ਵੀ ਆਈ। ਬਾਕੀ ਦਾਜ ਵਾਲੀ ਗੱਲ ਆ, ਕਹਿ ਦੀ ਤੂੰ ਕਹਿ ਵੀ ਮਾਸੀ ਜੀ ਅਸੀਂ ਤਾਂ ਜਦ ਕੋਈ ਗੱਲ ਨਹੀਂ ਤੀ ਕਰੀ ਦਾਜ ਬਾਰੇ, ਚੱਲ ਜੇ ਕੱਲ ਨੂੰ ਸਾਡੇ 'ਚ ਗੁੰਜਾਇਸ਼ ਹੋਊਗੀ ਕੀ ਪਤਾ ਅਸੀਂ ਦੇ ਵੀ ਦਈਏ।
ਚਲੋ ਤਾਂ ਫਿਰ ਕਰਾਂਗੀ ਮੈਂ ਹੁਣ ਜਿੰਨੇ ਕੁ ਹੁਣ ਬਣਨਗੇ ਅੱਗੇ ਕੁਛ, ਪਰ ਇਹ ਚੀਜ਼ਾਂ ਕਰਨਗੇ। ਚੱਲ ਮਾਂ ਤੂੰ ਬ- ਇਹ ਗੱਲਾਂ ਛੱਡ, ਮੈਂ ਤਾਂ ਲੇਟ ਹੋਈ ਜਾਣਾ, ਫਿਰ ਮੈਂ ਤਾਂ ਜਾ ਕੇ ਕੋਟ ਕੂਟ ਜਾ ਪਾ ਕੇ ਮੈਂ ਤਾਂ ਜਾਵਾਂ।
ਹਾਂ ਪੁੱਤ ਚਲੇ ਜਾ ਟਾਈਮ ਨਾਲ, ਨਾਲੇ ਧਿਆਨ ਨਾਲ ਜਾਈਂ।
ਕੋਈ ਨਹੀਂ ਮਾਂ।
ਦੱਸ, ਮੈਂ ਤਾਂ ਕਹਿੰਦੀ ਤੀ ਮੇਰੀ ਧੀ ਸੁਖੀ ਆ, ਮੈਨੂੰ ਕੀ ਪਤਾ ਤੀਗਾ ਵੀ ਆਹ ਸਾਡੇ ਨਾਲ ਫੇਰ ਬਣ ਜੂਗੀ। ਦੱਸ, ਮੇਰਾ ਪੁੱਤ ਕੱਲਾ ਏ, ਕੀ ਕੁਛ ਕਰੂਗਾ ਹੁਣ।
ਦੇਖੋ ਮਾਸੀ, ਜਿੰਨੇ ਜੋਗੇ ਅਸੀਂ ਸੀਗੇ ਨਾ, ਉਦੋਂ ਵੱਧ ਕੀਤਾ ਹੈ।
ਅੱਛਾ, ਨਾ ਕੀ ਵੱਧ ਕਰਤਾ ਵੇ ਤੁਸੀਂ ਨੇ? ਤਿੰਨ ਕੱਪੜਿਆਂ 'ਚ ਕੁੜੀ ਤੋਰਤੀ, ਆਪ ਹੀ ਵੱਧ ਕਰਤਾ। ਮਾੜੀ ਮੋਟੀ ਸੰਗ ਸ਼ਰਮ ਤਾਂ ਮੰਨ ਲੈਂਦੇ, ਮਾੜਾ ਮੋਟਾ ਕੋਈ ਮੇਜ਼ ਕੁਰਸੀ, ਸੌ ਤਰ੍ਹਾਂ ਦੇ ਜਵਾਕ ਸੈੱਟ ਖਰੀਦਦੇ ਨੇ ਭਾਂਡੇ ਟਿੰਡਿਆਂ ਦੇ, ਤੁਸੀਂ ਤਾਂ ਕੁਛ ਵੀ ਨਹੀਂ ਦੇ ਕੇ ਤੋਰੀ ਹੈਗੀ।
ਮੰਮੀ, ਮੈਂ ਆਪਦਾ ਭਾਈ ਇੱਥੇ ਬੇਇੱਜ਼ਤੀ ਕਰਵਾਉਣ ਨੂੰ ਨਹੀਂ ਬੁਲਾਇਆ।
ਨਹੀਂ, ਪਹਿਲਾਂ ਤੇਰੇ ਭਾਈ ਨੇ ਕਿੱਡੀ ਕੁ ਇੱਜ਼ਤ ਬਣਾ ਲਈ, ਇੱਜ਼ਤ ਤਾਂ ਫੇਰ ਬਣਾਉਂਦਾ ਤੇਰਾ ਭਾਈ ਜੇ ਤੈਨੂੰ ਨਾ ਦੋ ਟਰਾਲੀਆਂ ਦਾਜ ਦੀਆਂ ਭਰ ਕੇ ਤੋਰਦਾ। ਇਹ ਕੀ ਇੱਜ਼ਤ ਹੈ? ਫੋਕੀ ਕੁੜੀ ਤੋਰਤੀ ਪਾ ਕੇ ਤਿੰਨੇ ਕੱਪੜੇ, ਚੱਲ ਬਈ, ਉਹ ਵੀ ਬਰੀ ਵਾਲੇ ਚੋਂ ਸਮਿਆ ਕੇ।
ਨਾ ਜੇ ਤੁਹਾਡੇ ਮੁੰਡੇ ਦਾ ਵਿਆਹ ਕਿਤੇ ਹੋਰ ਹੋਇਆ ਹੁੰਦਾ ਤੇ ਉਹ ਨਾ ਟਰਾਲੀਆਂ ਭੇਜਦੇ, ਫੇਰ ਵੀ ਤੁਸੀਂ ਆਹੀ ਕੁਛ ਕਰਦੇ?
ਹੋਰ ਕਿਵੇਂ ਵਿਆਹ ਹੁੰਦਾ? ਜੇ ਹੋਰ ਕਿਤੇ ਵਿਆਹੁੰਦੀ ਤਾਂ ਤੇਰੇ ਵਰਗੀ ਨੂੰ ਤਾਂ ਨਾ ਲਿਆਉਂਦੀ ਵੀ ਖਾਲੀ ਤੋਰੀਏ ਤਿੰਨੇ ਕੱਪੜਿਆਂ 'ਚ। ਪਹਿਲਾਂ ਤਿੰਨ ਟਰਾਲੀਆਂ ਭਰ ਕੇ ਤੋਰਦਾ ਅਗਲਾ। ਤੁਸੀਂ ਤਾਂ ਇਹਦੀ ਕੋਈ ਨਾ ਵੀ ਮੰਗਰੋ ਸਮਾਨ ਆਜੂ, ਚੱਲ ਆ ਜਾਊ ਆਪੀ, ਮਾੜੀ ਮੋਟੀ ਸੰਗ ਸਾਰਾ ਮੰਨਣਗੇ। ਮੈਂ ਤਾਂ ਅੱਕ ਕੇ ਬੋਲੀ ਆ, ਜਮਾ ਅੱਕ ਕੇ।
ਮਾਂ, ਸਮਾਨ ਦੀ ਲੋੜ ਕੀ ਹੈ ਫਿਰ? ਰੱਬ ਦੇ ਤਾਂ ਸਾਰਾ ਕੁਝ ਹੈਗਾ ਆਪਣੇ ਘਰੇ।
ਲੈ, ਕਹਿ ਰੱਬ ਦਾ ਦਿੱਤਾ ਸਾਰਾ ਕੁਝ ਨਾ, ਰੱਬ ਨੇ ਤਾਂ ਸਭ ਕੁਝ ਦਿੱਤਾ, ਮੈਂ ਮੰਨ ਗਈ, ਫਿਰ ਕਿਸੇ ਦਾ ਦਿੱਤਾ ਇਹ ਵੀ ਮਾੜਾ ਮੋਟਾ ਨੱਕ ਬੁੱਲ ਲਾਉਂਦੇ, ਮਾੜੀ ਮੋਟੀ ਸੰਗ ਸ਼ਰਮ ਮੰਨਣ। ਧੀਆਂ ਵਿਆਹੁਣੀਆਂ ਸੌਖੀਆਂ ਨੇ? ਆਈ ਤੋਰਤੀ, ਫੜਾ ਤਾ ਰੱਸਾ ਵੀ ਲੈ ਜਾਓ।
ਮੰਮੀ, ਇੰਨਾ ਬੋਲਣ ਦੀ ਤਾਂ ਕੋਈ ਲੋੜ ਹੀ ਨਹੀਂ ਹੈਗੀ। ਜਦੋਂ ਦਾ ਮੇਰਾ ਭਾਈ ਆ ਕੇ ਬੈਠਿਆ, ਉਹਨੇ ਤੁਹਾਨੂੰ ਕੁਛ ਕਿਹਾ ਹੈ? ਕੋਈ ਅਸੀਂ ਤੁਹਾਡੇ ਨਾਲ ਲੜਾਈ ਵਾਲੀ ਗੱਲ ਕੀਤੀ ਆ? ਰਿਸ਼ਤੇ ਨਾ ਇਹੋ ਜਿਹੇ ਹੀ ਹੁੰਦੇ ਆ, ਕੱਚੇ ਧਾਗੇ ਵਰਗੇ। ਜੇ ਤਾਂ ਇਹਨਾਂ ਨੂੰ ਜੋੜ ਕੇ ਚਲਾ ਲਓਗੇ ਤਾਂ ਠੀਕ ਆ, ਨਹੀਂ ਤਾਂ ਫਿਰ ਜੇ ਇੱਕ ਵਾਰੀ ਰਿਸ਼ਤਾ ਟੁੱਟ ਗਿਆ, ਇਹ ਤੋਂ ਬਾਅਦ ਜੁੜਦਾ ਵੀ ਨਹੀਂ।
ਕੇਰਾਂ ਟੁੱਟਦਾ, ਚੌਦਾਂ ਵਾਰੀ ਟੁੱਟੇ, ਮੈਨੂੰ ਇਹੋ ਜਿਹੇ ਰਿਸ਼ਤੇ ਦੀ ਕੋਈ ਲੋੜ ਨਹੀਂ, ਸਮਝ ਗਈ?
ਮਾਂ, ਮੈਨੂੰ ਤਾਂ ਲੋੜ ਆ, ਤੈਨੂੰ ਤਾਂ ਨਹੀਂ ਲੋੜ ਹੈਗੀ।
ਲੈ, ਤੈਨੂੰ ਲੋੜ ਹੈ ਰਿਸ਼ਤੇ ਦੀ? ਕੀ ਇਹੋ ਜਿਹਾ ਸਵਾਹ ਰਿਸ਼ਤਾ ਇਹ?
ਮਾਂ, ਮਨਪ੍ਰੀਤ ਨਾਲ ਜ਼ਿੰਦਗੀ ਮੈਂ ਕੱਟਣੀ ਆ, ਤੈਂ ਨਹੀਂ ਕੱਟਣੀ ਹੈਗੀ।
ਆਹੋ, ਤੈਂ ਤਾਂ ਕੱਟਣੀ ਐ ਗਾਹਾਂ। ਉਹੀ ਗੱਲ ਆ, ਮਲੰਗਾਂ ਦੀ ਧੀ ਆ ਕੇ ਉਰੇ ਮਾਰੀ ਮੱਥੇ।
ਮੈਂ ਕਹਿੰਦਾ ਚੱਲ ਮਨਪ੍ਰੀਤ, ਚੱਲੀਏ ਆਪਾਂ।
ਨਾ ਨਾ ਬਾਈ, ਮਾਂ ਤੂੰ ਕੁਝ ਜ਼ਿਆਦਾ ਬੋਲ ਰਹੀ ਹੁਣ ਤੂੰ, ਤੈਨੂੰ ਕੀ ਲੋੜ ਹੋਈ ਬੋਲਣ ਦੀ? ਦੇਖ ਤਾਂ ਲੈ, ਉਹਦਾ ਭਾਈ ਆਇਆ ਹੋਇਆ, ਤੂੰ ਜਮਾ ਸ਼ਰਮ ਲਾ ਰੱਖੀ ਐ। ਬੋਲਣ ਲੱਗੀ ਤਾਂ ਦੇਖ ਲੈ ਤੂੰ, ਕਦੇ ਨੰਗਾਂ ਦੀ ਪਰਖਦੀਆਂ, ਕਦੇ ਕੁਛ ਪਰਖਦੀਆਂ। ਜੇ ਆਪਣੇ ਰੱਬ ਨੇ ਧੀ ਦਿੱਤੀ ਹੁੰਦੀ, ਆਪਾਂ ਨੂੰ ਐ ਕਰਦੇ ਬੁਲਾਉਂਦੇ, ਬੇਇੱਜ਼ਤ ਕਰਦੇ ਫੇਰ।
ਸ਼ਾਬਾਸ਼ ਏ ਤੇਰੇ, ਆਹੀ ਕਸਰ ਰਹਿ ਗਈ ਤੀ।
ਹਾਂ, ਕਸਰ ਰਹਿ ਗਈ ਸੀ।
ਆ ਤੀਵੀਂ ਦੇ ਵਾਂਗ ਰੱਖ ਕੇ ਬੋਲਦਾ ਨਾ ਮੈਨੂੰ। ਜੇ ਮੇਰੇ ਧੀ ਹੁੰਦੀ ਨਾ, ਮੈਂ ਐ ਨਹੀਂ ਤੋਰਦੀ ਤੀ, ਮੈਂ ਤਾਂ ਨੱਕ ਬੁੱਲ ਲਾ ਕੇ ਤੋਰਦੀ, ਸੌ ਉਹੀ ਗੱਲ ਹੈ, ਦੇ ਕੇ ਸਮਾਨ ਸਾਰਾ। ਹੋਰ ਤਾਂ ਕਸਰਾਂ ਕੱਢਤੀਆਂ ਤੇ ਸਾਰੀਆਂ ਅੱਜ ਅੱਜ ਇਹਦੇ ਮਗਰ ਲੱਗ ਕੇ ਮੇਰੀ ਬੇਇੱਜ਼ਤੀ ਕਰਨੀ ਦੀ ਉਰੇ, ਉਹ ਵੀ ਕਰਤੀ ਤੈਂ।
ਆਪਦੀ ਕਰਤੂਤ ਦੇ ਮਾਰੇ ਕਰਵਾਈ ਤੇ ਬੇਇੱਜ਼ਤੀ ਮਾਂ।
ਹਾਂ, ਆਪਦੀ ਕਰਤੂਤ ਮੇਰੀ ਮਾੜੀ ਐ, ਤੇਰੇ ਤਾਂ ਸਹੁਰਿਆਂ ਦੀ ਵੀ ਕਰਤੂਤ ਚੰਗੀ, ਤੇਰੀ ਵੀ ਕਰਤੂਤ ਚੰਗੀ ਆ, ਤੇਰੀ ਤੀਵੀਂ ਦੀ ਵੀ ਕਰਤੂਤ ਚੰਗੀ, ਮੇਰੀ ਕਰਤੂਤ ਮਾੜੀ ਹੋ ਗਈ ਚਾਰ ਚਫੇਰੇ।
ਹਾਂ, ਪਰ ਅੱਗੇ ਨਹੀਂ ਤੇਰੇ ਮੂਹਰੇ ਬੋਲ ਪਿਆ ਮੈਂ, ਅੱਜ ਹੀ ਬੋਲਿਆ ਨਾ ਤੈਨੂੰ ਮੈਂ। ਹਾਂ,
ਮੰਮੀ।
ਪਹਿਲਾਂ ਚੰਗੀ ਸੀ ਮਾਂ, ਹੁਣ ਮਾੜੀ ਹੋਈ ਆ ਜਦੋਂ ਬੋਲਦੀ ਆ ਚਾਪਰ ਚਾਪਰ।
ਹਾਂ ਹਾਂ, ਬਸ ਮਾੜੇ ਜਿਹੇ ਬੋਲ ਵੀ ਮੈਂ ਮਾੜੀ ਹੋ ਗਈ, ਇਹਨੂੰ ਕਹਿਤਾ ਨਾ, ਇਹਨੂੰ ਕਹਿਤਾ ਮੈਂ ਤਾਂ ਮਾੜੀ ਹੋ ਗਈ।
ਹਾਂ।
ਉਤੋਂ ਤੇਰਾ ਸਾਲਾ ਆਇਆ ਬੈਠਾ ਸਿਰ ਸਿੱਟੀ ਆਇਆ ਕਿ ਡੋਕਾ ਨੂੰ ਅਮਰੇ।
ਲੈ ਬੋਲਣ ਲੱਗੀ ਮਾਂ ਜਮਾ ਸ਼ਰਮ ਨਹੀਂ ਕਰਦੀ ਹੈਗੀ, ਭੋਲਾ ਲੱਖਣ ਕਿਸੇ ਚੀਜ਼ ਦਾ।
ਵੀਰੇ, ਤੂੰ ਗੁੱਸਾ ਨਾ ਕਰੀ ਮੰਮੀ ਦੀਆਂ ਗੱਲਾਂ ਦਾ, ਇਹਨਾਂ ਦਾ ਸੁਭਾਅ ਹੀ ਇਹੋ ਜਿਹਾ, ਮਿੰਟ 'ਚ ਤਾਂ ਗੁੱਸੇ ਹੋ ਜਾਂਦੇ ਆ, ਮਿੰਟ 'ਚ ਚੰਗੇ ਭਲੇ ਹੋ ਜਾਂਦੇ ਆ। ਪਤਾ ਨਹੀਂ ਕੌਣ ਇਹਨਾਂ ਦੇ ਕੰਨ ਭਰ ਭਰ ਕੇ ਭੇਜਦਾ ਵੀ ਇਹਦੇ ਪੇਕਿਆਂ ਤੋਂ ਸਮਾਨ ਮੰਗਾਓ। ਨਾਲੇ ਮੈਂ ਤਾਂ ਤੁਹਾਨੂੰ ਤੇ ਮੰਮੀ ਨੂੰ ਦੋਨਾਂ ਨੂੰ ਬੁਲਾਇਆ ਸੀ ਇੱਥੇ, ਪਰ ਤੁਸੀਂ ਮੰਮੀ ਨੂੰ ਕਾਹਤੋਂ ਨੀ ਲੈ ਕੇ ਆਏ?
ਕੀ ਦੱਸਾਂ ਭੈਣੇ, ਮੈਨੂੰ ਪਤਾ ਸੀ ਵੀ ਐਵੇਂ ਹੋਣਾ, ਵੀ ਮੰਮੀ ਦੁਖੀ ਹੋ ਗਈ ਇਹ ਗੱਲਾਂ ਸੁਣ ਕੇ, ਮੈਂ ਤਾਂ ਹੀ ਨਹੀਂ ਲੈ ਕੇ ਆਇਆ।
ਚੱਲ ਕੋਈ ਨਹੀਂ ਬਾਈ, ਤੁਸੀਂ ਫਿਕਰ ਨਾ ਕਰੋ, ਮਨਪ੍ਰੀਤ ਦੇ ਨਾਲ ਮੈਂ ਹੈਗਾ। ਹੁਣ ਮਾਂ ਨਾ ਇਹੋ ਜਿਹੀ ਕੋਈ ਗੱਲ ਨਹੀਂ ਕਰੂਗੀ। ਅੱਜ ਤੱਕ ਮੈਂ ਮਾਂ ਦੇ ਮੂਹਰੇ ਜਮਾ ਨਹੀਂ ਬੋਲਿਆ ਸੀਗਾ, ਪਰ ਅੱਜ ਮਾਂ ਨੇ ਵੀ ਹੱਦ ਟੱਪਤੀਆਂ।
ਪਰ ਇਹਦੇ 'ਚ ਬਾਵੇ ਮੇਰਾ ਕੀ ਕਸੂਰ ਆ ਜੇ ਮੈਂ ਬਿਨ ਦਾਜ ਤੋਂ ਆਈ ਆ?
ਉਹ ਇਹ ਦਾਜ ਦੀ ਤਾਂ ਨਾ ਡਿਮਾਂਡ ਅਸੀਂ ਕਰੀ ਹੋਈ ਨਹੀਂ ਸੀਗੀ, ਉਹ ਤਾਂ ਮਾਂ ਦੇ ਪਤਾ ਨਹੀਂ ਕੀ ਆ ਦਿਮਾਗ ਦੇ ਵਿੱਚੋਂ ਕੀੜਾ ਜ- ਜਨਮ ਲੈ ਕੇ ਪਿਆ ਵੀ ਹਾਂ ਸਾਨੂੰ ਦਾਜ ਚਾਹੀਦਾ, ਦਾਜ ਚਾਹੀਦਾ।
ਚੱਲ ਵੀਰੇ ਤੂੰ ਬੈਠ, ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਣੀ ਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਆਹ ਕੁਛ ਹੋ ਕੇ ਹੀ ਹਟਣਾ।
ਮੈਂ ਤਾਂ ਕਹਿੰਦਾ ਮਨਪ੍ਰੀਤ ਰਹਿਣ ਦੇ,
ਏਦੂ ਚੰਗਾ ਮੈਂ ਤੈਨੂੰ ਬੁਲਾਉਂਦੀ ਨਾ।
ਮੈਨੂੰ ਜਾਣ ਦੇ ਮਨਪ੍ਰੀਤ।
ਨਾ ਨਾ ਕੋਈ ਨਹੀਂ ਬਾਈ, ਚਾਹ ਪਾਣੀ ਤਾਂ ਪੀ ਕੇ ਜਾਈ ਯਾਰ, ਹੁਣ ਐ ਕਿਵੇਂ ਵਗ ਜਾਏਗਾ ਤੂੰ?
ਚੱਲ ਇੱਕ ਗੱਲ ਤੋਂ ਆਪਾਂ ਖੁਸ਼ ਹਾਂ ਵੀ ਆਪਣੇ ਨਾਲ ਬਾਵਾ ਤਾਂ ਖੜਦਾ ਹੈ। ਬਸ ਇੰਨਾ ਹੀ ਬਹੁਤ ਆ ਵੀ ਇਹਨਾਂ ਨੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਤਾਂ ਰੱਖੀ। ਕੋਈ ਗੱਲ ਨਹੀਂ, ਤੁਸੀਂ ਮੇਰੀ ਟੈਨਸ਼ਨ ਨਾ ਲਿਓ।
ਦੇਖ ਬਾਈ, ਮਾਂ ਵੱਲੋਂ ਨਾ ਮੈਂ ਮਾਫੀ ਮੰਗਦਾ।
ਉਹ ਨਾ ਨਾ ਕੋਈ
ਪਤਾ ਨਹੀਂ ਮਾਂ ਨੂੰ ਹੋਇਆ ਕੀ ਆ ਬਾਈ, ਵਿਆਹ ਤੋਂ ਪਹਿਲਾਂ ਜਮੀ ਨਹੀਂ ਹੈਗੀ ਸੀਗੀ, ਉਹ ਤਾਂ ਦਿਆਜ ਦੇ ਤੇ ਇੰਨੀ ਖਰਾਬ ਸੀ ਨਾ, ਆ ਪਤਾ ਨਹੀਂ ਹੁਣ ਕੀ ਹੋ ਗਿਆ। ਭਾਈ ਲੋਕਾਂ ਦੀਆਂ ਬੁੜੀਆਂ ਗੱਲਾਂ ਕਰਦੀਆਂ ਨੇ ਵੀ ਤੁਹਾਡੀ ਨੂੰਹ ਕੀ ਲੈ ਕੇ ਆਈ ਆ, ਕੀ ਨਹੀਂ ਲੈ ਕੇ ਆਈ, ਬਸ ਉਹਨਾਂ ਦੀ ਚੱਕ ਚ ਆਈ ਬੈਠੀ ਆ।
ਚਲੋ ਕੋਈ ਨਹੀਂ ਬਈ, ਸਮੇਂ ਦੇ ਹਿਸਾਬ ਨਾਲ ਨਾ ਆਪੇ ਸਾਰਾ ਠੀਕ ਹੋਊ। ਕਈ ਵਾਰੀ ਲੋਕ ਗੁਆਂਢੀ ਇਹੋ ਜਿਹੇ ਹੁੰਦੇ ਨੇ ਨਾ, ਹੱਸਦਾ ਵਸਦਾ ਘਰ ਦੇਖ ਕੇ ਰਾਜੀ ਨਹੀਂ ਹੁੰਦੇ, ਸੌ ਤਰ੍ਹਾਂ ਦੀਆਂ ਗੱਲਾਂ ਕਰਕੇ ਉਹੀ ਮਨ ਨੂੰ ਭੜਕਾ ਦਿੰਦੇ ਨੇ।
ਸਹੀ, ਬਿਲਕੁਲ ਸਹੀ ਕਿਹਾ ਬਾਈ ਤੁਸੀਂ।
ਚੱਲ ਇੱਕ ਗੱਲ ਤਾਂ ਹੈਗੀ ਆ, ਸ਼ੁਕਰ ਆ ਮੈਨੂੰ ਮੇਰਾ ਜੀਵਨ ਸਾਥੀ ਤਾਂ ਵਧੀਆ ਮਿਲਿਆ ਨਾ, ਜਿਹਨੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਤਾਂ ਕਰੀ। ਮੈਨੂੰ ਤਾਂ ਅੱਜ ਇਹ ਲੱਗਦਾ ਸੀ ਵੀ ਸ਼ਾਇਦ ਮੇਰੇ ਵੀਰੇ ਦੀ ਬੇਇੱਜ਼ਤੀ ਕਰਕੇ ਭੇਜਣਗੇ ਇੱਥੋਂ, ਵੀ ਮੰਮੀ ਉਹਨੂੰ ਵੀ ਇੰਨਾ ਮੰਦਾ ਚੰਗਾ ਬੋਲੂਗੀ। ਪਰ ਬਹੁਤ ਵਧੀਆ ਕੀਤਾ ਬਾਵੇ ਨੇ ਜਿਹੜਾ ਉਹ ਮੇਰੀ ਸਪੋਰਟ 'ਚ ਬੋਲੇ।
ਮਨਪ੍ਰੀਤ, ਤੂੰ ਕੱਲੀ ਇੱਥੇ ਕੋਠੇ ਤੇ ਕਾਹਤੋਂ ਖੜੀ ਐ? ਕੀ ਹੋਇਆ?
ਕੁਛ ਨਹੀਂ, ਬਸ ਮੈਂ ਤਾਂ ਵੈਸੇ ਹੀ ਖੜ ਗਈ ਸੀ।
ਕਾਹਨੂੰ ਵੈਸੇ ਖੜ ਗਈ ਸੀ ਕਮਲੀ? ਮੈਨੂੰ ਪਤਾ ਤੂੰ ਹਜੇ ਤੱਕ ਵੀ ਉਹੀ ਗੱਲ ਭੁੱਲੀ ਨਹੀਂ ਹੈਗੀ ਵੀ ਤੇਰਾ ਵੀਰ ਇੱਥੇ ਬੁਲਾ ਲਿਆ ਤੇ ਮਾਂ ਨੇ ਉਹਨੂੰ ਉੱਚਾ ਨੀਵਾਂ ਬਾਅਦ ਚ ਗੱਲ ਕਰੀ।
ਹੋ ਨਹੀਂ ਨਹੀਂ, ਉਸ ਗੱਲ ਨੂੰ ਤਾਂ ਮੈਂ ਦਿਲ ਤੇ ਲਾਇਆ ਹੀ ਨਹੀਂ। ਪਹਿਲਾਂ ਡਰ ਜ਼ਰੂਰ ਲੱਗਦਾ ਸੀ ਵੀ ਮੇਰੇ ਭਰਾ ਦੀ ਬੇਇੱਜ਼ਤੀ ਕਰਨਗੇ ਇੱਥੇ ਬੁਲਾ ਕੇ, ਪਰ ਜਦੋਂ ਤੁਸੀਂ ਬੋਲੇ ਤਾਂ ਮੈਨੂੰ ਬਹੁਤ ਹੌਸਲਾ ਜਿਹਾ ਹੋਇਆ ਵੀ ਚੱਲ ਘੱਟੋ ਘੱਟ ਕੋਈ ਜੀ ਤਾਂ ਹੈਗਾ ਜਿਹੜਾ ਮੈਨੂੰ ਸਮਝਦਾ ਇਸ ਘਰ 'ਚ।
ਯਾਰ ਮਨਪ੍ਰੀਤ, ਬੋਲਣ ਦਾ ਹੱਕ ਆ ਮੇਰਾ ਯਾਰ। ਜੇ ਤੇਰੀ ਸਪੋਰਟ ਨਹੀਂ ਕਰੂੰਗਾ ਮੈਂ ਹੋਰ ਭਲਾ ਕਿਹਦੀ ਕਰੂੰਗਾ? ਹਾਂ, ਜੇ ਉਸ ਥਾਂ ਤੇ ਮਾਂ ਸਹੀ ਹੋਵੇ ਤਾਂ ਮੈਂ ਮਾਂ ਦੇ ਹੱਕ 'ਚ ਖੜੂੰਗਾ, ਪਰ ਮਾਂ ਸਹੀ ਨਹੀਂ ਨਾ ਹੈਗੀ।
ਪਰ ਅੱਜ ਕੱਲ੍ਹ ਨਾ ਸਿਰਫ ਮੈਂ ਇਹੀ ਦੇਖਿਆ ਵੀ ਬੇਗਾਨੀ ਧੀ ਨੂੰ ਕੋਈ ਆਪਦੀ ਨਹੀਂ ਸਮਝਦਾ ਹੁੰਦਾ, ਕਿਉਂਕਿ ਮੁੰਡੇ ਵੀ ਆਪਦੀਆਂ ਮਾਵਾਂ ਦੇ ਮਗਰ ਲੱਗ ਜਾਂਦੇ ਆ, ਉਹਨਾਂ ਨੂੰ ਮਾੜਾ ਚੰਗਾ ਬੋਲਣ ਲੱਗ ਜਾਂਦੇ ਆ। ਪਰ ਤੁਸੀਂ ਪਹਿਲੇ ਇਨਸਾਨ ਹੋ ਜਿਨ੍ਹਾਂ ਨੇ ਆਪਦੀ ਮੰਮੀ ਨੂੰ ਛੱਡ ਕੇ ਮੇਰੀ ਸਪੋਰਟ ਲਈ ਆ।
ਜ਼ਰੂਰੀ ਹੈ ਮਨਪ੍ਰੀਤ, ਉਹ ਮੁੰਡੇ ਵੀ ਹੋਣਗੇ ਯਾਰ ਜਿਹੜੇ ਆਪਦੀ ਘਰ ਵਾਲੀ ਦਾ ਪੱਖ ਨਹੀਂ ਲੈਂਦੇ, ਆਪਦੀ ਮਾਂ ਦੀ ਸਪੋਰਟ 'ਚੋਂ ਖੜ ਜਾਂਦੇ ਨੇ। ਪਰ ਮੁੰਡੇ ਨੂੰ ਨਾ ਸਹੀ ਪੱਖ ਦੇਖਣਾ ਚਾਹੀਦਾ ਵੀ ਇਸ ਜਗ੍ਹਾ ਤੇ ਸਹੀ ਕੌਣ ਆ। ਜੇ ਮਾਂ ਸਹੀ ਹੈ ਤਾਂ ਮਾਂ ਨਾਲ ਖੜੋ, ਜੇ ਘਰ ਵਾਲੀ ਸਹੀ ਤਾਂ ਘਰ ਵਾਲੀ ਨਾਲ।
ਸੱਚੀ ਮੈਨੂੰ ਬਹੁਤ ਟੈਨਸ਼ਨ ਸੀ, ਪਰ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਮੇਰੇ ਵੀਰੇ ਦੀ ਇੱਜ਼ਤ ਬਰਕਰਾਰ ਰੱਖੀ ਤੇ ਉਹਨਾਂ ਦੀ ਬੇਇੱਜ਼ਤੀ ਨਹੀਂ ਹੋਣ ਦਿੱਤੀ।
ਯਾਰ ਤੂੰ ਕਮਲੇ ਗੱਲਾਂ ਕਾਹਤੋਂ ਕਰੀ ਜਾਨੀ ਐ? ਹੱਕ ਸੀ ਮੇਰਾ ਯਾਰ।
ਨਹੀਂ ਤਾਂ ਵੀਰੇ ਨੇ ਜਾ ਕੇ ਮੰਮੀ ਨੂੰ ਦੱਸਣਾ ਸੀ ਵੀ ਉੱਥੇ ਆਹ ਕੁਛ ਹੋਇਆ ਤੇ ਮੰਮੀ ਨੇ ਖਾਮਖਾ ਟੈਨਸ਼ਨ ਲੈਣੀ ਸੀ। ਚਲ ਹੁਣ ਮੈਂ ਵੀਰੇ ਨੂੰ ਵੀ ਇਹੀ ਗੱਲ ਕਹਿ ਕੇ ਭੇਜੀ ਆ ਵੀ ਤੁਸੀਂ ਘਰੇ ਜਾ ਕੇ ਕੋਈ ਗੱਲ ਨਾ ਕਰਿਓ ਬਈ।
ਮੈਂ ਤੈਨੂੰ ਤਾਂ ਹੀ ਕਹਿਣਾ ਯਾਰ, ਹੁਣ ਮੈਂ ਤਾਂ ਹੈਰਾਨ ਆ ਵੀ ਮਾਂ ਦੀ ਸਮਝ ਨੂੰ ਹੋਇਆ ਕੀ ਆ, ਕਮਲਿਆਂ ਵਾਂਗੂ ਇੱਕੋ ਚੀਜ਼ ਦੇ ਪਿੱਛੇ ਪਈ ਪਈ ਆ, ਦਾਜ ਚਾਹੀਦਾ, ਦਾਜ ਚਾਹੀਦਾ, ਦਾਜ ਚਾਹੀਦਾ। ਵੀ ਕੀ ਕਰਨਾ ਕੀ ਦੱਸ ਤੈਂ? ਪਰਮਾਤਮਾ ਦਿੱਤਾ ਸਭ ਕੁਝ ਹੈਗਾ ਆਪਣੇ ਘਰੇ।
ਬਾਵੇ ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਨਾ ਕੋਈ ਵੀ ਬੰਦਾ ਆਪ ਨਹੀਂ ਕੋਈ ਵੀ ਕੰਮ ਕਰਦਾ ਹੁੰਦਾ, ਇਹ ਹਮੇਸ਼ਾ ਕੋਈ ਨਾ ਕੋਈ ਕਰਵਾਉਂਦਾ ਹੁੰਦਾ। ਤੁਹਾਨੂੰ ਪਤਾ ਨਾ ਮੰਮੀ ਐਵੇਂ ਬੋਲ ਨਹੀਂ ਸਕਦੇ,
ਉਹ ਤਾਂ
ਪੱਕਾ ਆਂਢ ਗੁਆਂਢ ਦੇ ਕੰਮ ਨੇ ਇਹ।
ਸਹੀ ਗੱਲ ਆ, ਇਹ ਲੋਕ ਹੀ ਨਹੀਂ ਹਟਦੇ ਹੈਗੇ ਉਂਗਲਾਂ ਲਾਉਣ ਤੋਂ ਵੀ ਤੁਹਾਡੀ ਨੂੰਹ ਲੈ ਕੇ ਕੀ ਆਈ ਆ, ਲੈ ਕੇ ਕੀ ਆਈ ਆ। ਬਸ ਮਾਂ ਵੀ ਮੈਨੂੰ ਇਹੀ ਕਹੀ ਜਾਂਦੀ ਆ।
ਬਸ ਕੋਈ ਆਪਦਾ ਘਰ ਵਸਾ ਨਹੀਂ ਸਕਦਾ ਹੁੰਦਾ ਤੇ ਦੂਜੇ ਦਾ ਵਸਿਆ ਰਹਿਣ ਨਹੀਂ ਦਿੰਦਾ ਹੁੰਦਾ।
ਸਹੀ ਕਿਹਾ ਤੈਂ। ਚੱਲ ਕੋਈ ਨਾ, ਤੂੰ ਫਿਕਰ ਨਾ ਕਰ ਭੂਰਾ ਵੀ ਚੰਗਾ। ਹੁਣ ਤੂੰ ਥੱਲੇ ਆ ਜਾ।
ਕੋਈ ਗੱਲ ਨਹੀਂ, ਚੱਲੋ ਤੁਸੀਂ, ਮੈਂ ਆਉਣੀ ਆ।
ਚੱਲ ਠੀਕ ਆ, ਆ ਜੀ, ਕਿਤੇ ਇੱਥੇ ਖੜੀ ਰਹੇ।
ਹਾਂ ਹਾਂ ਆਉਣੀ ਆ। ਹੇ ਪ੍ਰਮਾਤਮਾ, ਮੈਂ ਤਾਂ ਕਹਿੰਦੀ ਆ ਨਾ ਵੀ ਬਾਵੇ ਦੀ ਸੋਚ ਨੂੰ ਹਮੇਸ਼ਾ ਤੁਸੀਂ ਐਵੇਂ ਹੀ ਬਰਕਰਾਰ ਰੱਖਿਓ, ਵੀ ਇਹ ਜਿੱਥੇ ਵੀ ਸਾਥ ਦੇਣ ਦੀ ਲੋੜ ਪਵੇ ਨਾ ਮੇਰਾ ਸਾਥ ਐਵੇਂ ਹੀ ਦੇਣ ਜਿਵੇਂ ਇਹਨਾਂ ਨੇ ਅੱਜ ਸਾਥ ਦਿੱਤਾ ਮੇਰਾ। ਇਸੇ ਨੂੰ ਹੀ ਕਹਿੰਦੇ ਆ ਘਰ ਵਾਲਾ ਤੇ ਘਰ ਵਾਲੀ ਦਾ ਰਿਸ਼ਤਾ ਇਹੋ ਜਿਹਾ ਹੀ ਹੋਣਾ ਚਾਹੀਦਾ।
ਕਮਾਲ ਹੋ ਗਈ, ਜਿਹੜਾ ਕਦੇ ਮੇਰੇ ਮੂਹਰੇ ਅੱਜ ਤੱਕ ਅੱਖ ਚੱਕ ਕੇ ਨਹੀਂ ਝਾਕਿਆ ਤੀ, ਉਹ ਜਵਾਕ ਜਿਹਾ ਅੱਜ ਮੇਰੀ ਬੇਇੱਜ਼ਤੀ ਕਰ ਗਿਆ ਇੰਨੇ ਜਣਿਆਂ 'ਚ। ਦੇਖ ਲੈ, ਸੱਚੀ ਗੱਲ ਹੈ, ਇਹ ਤੀਵੀਂ ਜਾਤ ਇਹੋ ਜਿਹੀ ਬਲਾ ਹੁੰਦੀ ਹੈਗੀ, ਮਿੰਟ 'ਚ ਬੰਦੇ ਨੂੰ ਮਗਰ ਲਾ ਲੈਂਦੀ ਹੈ। ਦੇਖ ਲੈ, ਜਿਹਦੀ ਮੈਨੂੰ ਇੰਨੀ ਉਮੀਦ ਤੀ ਮੇਰਾ ਪੁੱਤ ਕਿਸੇ ਦੇ ਮਗਰ ਨਹੀਂ ਲੱਗਦਾ, ਮਿੰਟ 'ਚ ਹੀ ਬਹੂ ਦੇ ਮਗਰ ਲੱਗ ਗਿਆ, ਬਹੂ ਦੇ ਹੀ ਬਣ ਕੇ ਬਹਿ ਗਿਆ, ਉਹਦੇ ਪਿੱਛੇ ਲੱਗ ਕੇ ਮੈਨੂੰ ਝਿੜਕਦਾ। ਕੋਈ ਨਾ ਮਨਪ੍ਰੀਤ, ਤੂੰ ਕੀ ਸਮਝਦੀ ਐ ਵੀ ਬਾਵੇ ਨੂੰ ਮਗਰ ਲਾ ਲਿਆ ਤੇ ਮੰਮੀ ਦੇ ਝਿੜਕਾਂ ਪਵਾਤੀਆਂ? ਇਹ ਹਰਜਾਨਾ ਤਾਂ ਤੈਨੂੰ ਭੁਗਤਣਾ ਪਊਗਾ ਮਨਪ੍ਰੀਤ, ਬਦਲਾ ਤਾਂ ਮੈਂ ਤੇਥੋਂ ਲੈ ਕੇ ਛੱਡੂ। ਕਹਿੰਦੇ ਹੁੰਦੇ ਨੇ ਨਾ, ਜੇ ਕਿ ਉਹ ਸਿੱਧੀ ਉਂਗਲੀ ਨਾਲ ਨਾ ਨਿਕਲੇ ਤਾਂ ਉਂਗਲੀ ਨੂੰ ਟੇਢੀ ਕਰ ਲੈ। ਬਸ ਫਿਰ ਹੁਣ ਦੇਖ ਤੇਰੇ ਨਾਲ ਬਣਦੀ ਕੀ ਹੈ। ਤੇਲ ਦੇਖ, ਤੇਲ ਦੀ ਧਾਰ ਦੇਖ। ਜੇ ਤੈਨੂੰ ਨਾ ਨਾ ਮੈਂ ਖੂਨ ਦੇ ਹੰਝੂ ਰਵਾਏ, ਤੂੰ ਵੀ ਕੀ ਜਾਣੇਗੀ। ਨਾਲੇ ਬਾਬੇ ਦੇ ਸਾਹਮਣੇ ਸ਼ੋਅ ਨਹੀਂ ਕਰਦੀ ਗੱਲ ਵੀ ਮੈਂ ਇਹਦੇ ਨਾਲ ਆ ਕਰਦੀ ਹਾਂ। ਤੂੰ ਦਸ ਦਸ ਜ਼ੋਰ ਲਾ ਲਈ ਚਾਹੇ, ਪਰ ਕੋਈ ਨਾ, ਹੁਣ ਤੈਨੂੰ ਪਤਾ ਲੱਗੂ ਵੀ ਮੇਰਾ ਅਸਲੀ ਰੂਪ ਹੈ ਕੀ। ਹੰ।
ਆ ਗਿਆ ਪੁੱਤ?
ਆਹੋ ਮਾਂ, ਆ ਗਿਆ।
ਕਿਵੇਂ ਤੀ ਪੁੱਤ ਮਨਪ੍ਰੀਤ?
ਮਨਪ੍ਰੀਤ ਤਾਂ ਠੀਕ ਸੀਗੀ, ਪਰ ਉਹਦੀ ਸੱਸ ਉਹ ਨਹੀਂ ਠੀਕ ਲੱਗਦੀ ਮੈਨੂੰ।
ਕਿਉਂ, ਕੀ ਹੋਇਆ?
ਹੋਣਾ ਕੀਤੀ ਮਾਂ, ਸੌ ਸੌ ਗੱਲਾਂ ਸੁਣਾਈਆਂ, ਆਖੇ ਤੁਸੀਂ ਤਾਂ ਨਾਂਗੋਂ ਮਲਾਂਗੋਂ ਦਹੇਜ ਨਹੀਂ ਜੋੜਿਆ, ਟਰਾਲੀਆਂ ਭਰ ਕੇ ਉਹਨੇ ਦਿੱਤੀਆਂ ਨੇ ਫਲਾਂ, ਉਹਨੇ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ।
ਦੱਸ ਪੁੱਤ, ਇਹੋ ਜਿਹੀ ਆ ਉਹ, ਐਂ ਬੋਲਦੀ ਆ। ਫਿਰ ਮਨਪ੍ਰੀਤ ਨੇ ਨਹੀਂ ਕੁਝ ਕਿਹਾ?
ਮਨਪ੍ਰੀਤ ਨੇ ਕੀ ਕਹਿਣਾ, ਜਿੰਨੇ ਕੁ ਜੋਗੀ ਸੀ ਵਿਚਾਰੀ ਨੇ ਆਪਣਾ ਪੱਖ ਰੱਖਿਆ, ਪਰ ਸਾਰਾ ਕਸੂਰ ਤਾਂ ਉਹਦੀ ਸੱਸ 'ਚ ਹੈ। ਪਤਾ ਨਹੀਂ ਕਹੇ ਜਿਹੇ ਲਾਲਚ ਦੀ ਭਰੀ ਹੋਈ ਹੈ, ਦਹੇਜ ਤੋਂ ਬਿਨਾਂ ਤਾਂ ਕੋਈ ਗੱਲ ਹੀ ਨਹੀਂ ਕਰਦੀ। ਕਹਿੰਦੀ ਮੈਨੂੰ ਤਾਂ ਦਹੇਜ ਚਾਹੀਦਾ, ਉਹ ਵੀ ਟਰਾਲੀਆਂ ਭਰ ਭਰ ਕੇ।
ਕਿ ਜੇ ਅਸੀਂ ਇੰਨੇ ਜੋਗੇ ਹੁੰਦੇ, ਕਾਹਨੂੰ ਤੁਹਾਨੂੰ ਪਹਿਲਾਂ ਹੀ ਕਹਿ ਕੇ ਰਿਸ਼ਤਾ ਕਰਦੇ? ਜਦ ਤੱਕ ਕਹਿੰਦੇ ਸੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਹੁਣ ਉਹੀ ਮੂੰਹ ਅੱਡਣ ਲੱਗ ਗਈ ਉਹ।
ਉਹ ਮਾਂ ਬਥੇਰਾ ਸਮਝਾਇਆ ਵੀ ਜਿੰਨਾ ਕੁ ਹੁੰਦਾ ਅਗਲੇ ਲਵੇ ਅਗਲਾ ਸੌ ਵੱਧ ਕੇ ਕਰਦਾ, ਜਿੰਨੇ ਕੁ ਆਪਣੇ 'ਚ ਗੁੰਜਾਇਸ਼ ਸੀਗੀ ਆਪਾਂ ਨੇ ਕਰਤਾ, ਪਰ ਉਹ ਕਾਹਨੂੰ ਮਿਟਣ ਵਾਲੀ ਸੀਗੀ। ਆਖੇ ਕਹਿੰਦੀ ਸਾਨੂੰ ਤਾਂ ਦਹੇਜ ਚਾਹੀਦਾ ਤਾਂ ਚਾਹੀਦਾ ਹੀ ਆ ਬਸ।
ਪੁੱਤ ਫਿਰ ਪ੍ਰਾਹੁਣੇ ਨੇ ਤਾਂ ਨਹੀਂ ਕੁਝ ਕਿਹਾ?
ਦੇਖ ਲੈ, ਉਹ ਇਹੀ ਗੱਲ ਉਹਦੀ ਚੰਗੀ ਦੀ ਮਾਂ ਪ੍ਰਾਹੁਣੇ ਦੀ, ਜਿਹੜਾ ਉਹਦੇ ਪੱਖ 'ਚ ਖੜਾ ਰਿਹਾ। ਜੇ ਉਹਦੇ ਪੱਖ 'ਚ ਨਾ ਹੁੰਦਾ ਨਾ, ਮੈਂ ਤਾਂ ਮਨਪ੍ਰੀਤ ਨੂੰ ਘਰੇ ਹੀ ਲੈ ਆਉਂਦਾ।
ਉਹੀ ਤਾਂ ਹੈ ਪੁੱਤ, ਕੀ ਕਰੇ, ਪ੍ਰਾਹੁਣੇ ਦੀ ਕਿਹੜਾ ਚੱਲਦੀ ਹੋਣੀ ਆ, ਚੱਲਦੀ ਤਾਂ ਉਹਦੀ ਮਾਂ ਦੀ ਆ ਘਰ 'ਚ। ਕੱਲ੍ਹ ਨੂੰ ਫੇਰ ਨਾ ਉਹ ਕੁੜੀ ਨੂੰ ਤੰਗ ਕਰੇ।
ਉਹ ਕਾਹਨੂੰ ਤੰਗ ਕਰਦੇ ਨੇ ਬੇਬੇ? ਦੇਖ, ਮੈਂ ਇੱਕ ਵਾਰੀ ਤਾਂ ਗੱਲ ਮੈਂ ਟਕਿਆਇਆ, ਬਾਕੀ ਜੇ ਵਾਲਾ ਤੰਗ ਕਰਨਗੇ ਫਿਰ ਆਪਾਂ ਕਿਹੜਾ ਮਿਟਣ ਵਾਲੇ ਆ, ਫਿਰ ਕੋਰਟ ਕਚਹਿਰੀਆਂ ਨਾਲ ਨਿਬੜ ਲਾਂਗੇ।
ਨਾ ਪੁੱਤ, ਇਹੋ ਜਿਹੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ। ਆਪਾਂ ਤਾਂ ਧੀ ਵਾਲੇ ਆ, ਆਪਾਂ ਥੋੜੀ ਇਹੋ ਜਿਹੀ ਗੱਲ ਕਰਾਂਗੇ। ਬਸ ਇਹੀ ਕਹਿ ਵੀ ਪਰਮਾਤਮਾ ਠੀਕ ਏ ਕਰ ਦੇਵੇ, ਖਬਰਾਂ ਉਹਦੇ ਦਿਮਾਗ ਨੂੰ ਕੀ ਹੋਇਆ ਹੋਣਾ। ਬਾਕੀ ਪ੍ਰਾਹੁਣਾ ਚੰਗਾ ਏ ਤਾਂ ਤਾਂ ਆਪਣੀ ਧੀ ਕੱਟ ਵੀ ਲਊਗੀ ਉੱਥੇ।
ਉਹ ਪ੍ਰਾਹੁਣੇ ਕਰਕੇ ਤਾਂ ਮਾਂ ਮੈਂ ਚੁੱਪ ਕਰਕੇ ਆ ਗਿਆ, ਨਹੀਂ ਮੈਂ ਤਾਂ ਅੱਜੇ ਫੈਸਲਾ ਕਰਿਆ ਉਹਦਾ, ਮਨਪ੍ਰੀਤ ਨੂੰ ਲੈ ਕੇ ਆਉਣਾ ਸੀ ਨਾਲ। ਮੇਰਾ ਕਿਹੜਾ ਜੀ ਕਰਦਾ ਨਾਲੇ ਆ ਕੋਰਟ ਕਚਹਿਰੀਆਂ 'ਚ ਫਿਰਨ ਨੂੰ, ਜੇ ਚੰਗੀ ਭਲੀ ਰਹੂਗੀ ਉਹਦੀ ਸੱਸ, ਨਾਲੇ ਆਪਾਂ ਨੂੰ ਕੀ ਲੋੜ ਆ ਫਿਰ।
ਚੱਲ ਪੁੱਤ, ਨਾਲੇ ਇਹੋ ਜਿਹੀਆਂ ਗੱਲਾਂ ਨਾ ਹਰ ਟਾਈਮ ਸੋਚੀ ਜਾਈਂ। ਕਹਿ ਦਿੰਦੇ ਨੇ ਧੀ ਦਾ ਧੰਨ ਆ, ਇੱਕ ਵਾਰ ਲੈ ਆਏ ਨਾ ਉਹੀ ਕਲੰਕ ਲੱਗ ਜਾਂਦਾ, ਅਗਲਾ ਕਹਿੰਦਾ ਛੱਡੀ ਹੋਈ ਆ। ਨਾਲੇ ਲੋਕਾਂ ਨੇ ਤਾਂ ਉਹਨੂੰ ਨਹੀਂ ਜੀਣ ਦੇਣਾ ਹੈਗਾ।
ਉਹ ਇਹੀ ਗੱਲਾਂ ਦਾ ਤਾਂ ਡਰ ਹੈ ਮਾਂ।
ਬਾਕੀ ਚੱਲ ਕੋਈ ਗੱਲ ਨਹੀਂ, ਹੁਣ ਤਾਂ ਗੱਲ ਟਿਕ ਗਈ।
ਆਹੋ ਮਾਂ, ਹੁਣ ਤਾਂ ਟਿਕ ਗਈ, ਪਰ ਡਰ ਤਾਂ ਹੈਗਾ ਵੀ ਉਹਦੀ ਸੱਸ ਨੇ ਉਹਨੂੰ ਟਿਕਣ ਦੇਣਾ ਨਹੀਂ, ਉਹਨੇ ਤਾਨੇ ਮਿਹਣੇ ਨਾਲ ਉਹਨੂੰ ਮਾਰੀ ਜਾਣੇ ਨੇ।
ਚੱਲ ਦੇਖਾਂਗੇ ਹੁਣ ਕੀ ਬਣਦਾ ਪੁੱਤ।
ਚੱਲ ਮਾਂ, ਤੂੰ ਵੀ ਮਨ ਨਾ ਹੌਲਾ ਕਰ, ਚਾਹ ਪਾਣੀ ਬਣਾ, ਜਿਹੜਾ ਬਣੂਗਾ ਫਿਰ ਦੇਖੀ ਜਾਊਗੀ। ਆ ਜਾ।
ਮਨਪ੍ਰੀਤ, ਭਾਂਡੇ ਮੈਂ ਮਾਂਜ ਦੂੰਗੀ ਪੁੱਤ, ਧਰ ਦੇ।
ਨਹੀਂ ਮੰਮੀ, ਕੋਈ ਗੱਲ ਨਹੀਂ।
ਅਸਲ 'ਚ ਨਾ ਮੈਂ ਤੇਰੇ ਨਾਲ ਇੱਕ ਗੱਲ ਕਰਨ ਆਈ ਸੀ।
ਹਾਂਜੀ ਮੰਮੀ, ਦੱਸੋ।
ਦੇਖ ਪੁੱਤ, ਕੱਲ ਜੋ ਵੀ ਹੋਇਆ ਨਾ, ਮੈਂ ਉਹਦੇ ਲਈ ਬੜਾ ਸ਼ਰਮਿੰਦਾ। ਮੈਨੂੰ ਇੰਨਾ ਨਹੀਂ ਕਰਨਾ ਚਾਹੀਦਾ ਸੀ। ਤੇਰੇ ਭਰਾ ਨੂੰ ਬੁਲਾ ਕੇ ਮੈਂ ਉਹਦੀ ਬੇਇੱਜ਼ਤੀ ਕੀਤੀ। ਮੈਨੂੰ ਬਹੁਤ ਬੇਸ਼ਰਮੀ ਆ ਰਹੀ ਹੈ ਆਪਦੇ ਆਪ ਨੂੰ। ਪਤਾ ਨਹੀਂ ਮੇਰੇ ਦਿਮਾਗ ਨੂੰ ਕੀ ਹੋ ਗਿਆ ਸੀ।
ਕੋਈ ਗੱਲ ਨਹੀਂ ਮੰਮੀ, ਕਦੇ ਕਦੇ ਐਵੇਂ ਹੋ ਹੀ ਜਾਂਦਾ। ਨਾਲੇ ਬੰਦਾ ਜਿਹੜਾ ਕੁਝ ਕਰਨਾ ਨਹੀਂ ਨਾ ਚਾਹੁੰਦਾ ਹੁੰਦਾ, ਪਤਾ ਨਹੀਂ ਬਸ ਟਾਈਮ ਹੀ ਇਹੋ ਜਿਹਾ ਹੁੰਦਾ ਵੀ ਉਹ ਬੰਦੇ ਤੋਂ ਜਾਣਬੁੱਝ ਕੇ ਉਹੀ ਚੀਜ਼ ਕਰਵਾਉਂਦਾ। ਬਾਕੀ ਇਸ ਗੱਲ ਦਾ ਦੁੱਖ ਤਾਂ ਮੈਨੂੰ ਹੋਇਆ ਸੀ ਵੀ ਮੈਂ ਤਾਂ ਜਿੱਦੇ ਦੀ ਇਸ ਘਰ 'ਚ ਆਈ ਹਾਂ ਤੁਹਾਡੀਆਂ ਤਾਰੀਫਾਂ ਕਰਦੀ ਨਹੀਂ ਥੱਕਦੀ ਸੀ। ਜੇ ਮੇਰੀ ਮੰਮੀ ਦਾ ਜਾਂ ਵੀਰੇ ਦਾ ਫੋਨ ਆਉਂਦਾ ਸੀ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੀ ਬਾਰੇ ਦੱਸਦੀ, ਤਾਂ ਮੈਂ ਬਸ ਇਹੀ ਕਹਿੰਦੀ ਹੁੰਦੀ ਸੀ ਵੀ ਜਿਹੋ ਜਿਹੀ ਆਪਦੀ ਮਾਂ ਮੈਂ ਇੱਥੇ ਛੱਡ ਕੇ ਗਈ ਹਾਂ, ਇੱਥੇ ਆ ਕੇ ਮੈਨੂੰ ਮੇਰੀ ਦੂਜੀ ਮਾਂ ਮਿਲ ਗਈ।
ਕੋਈ ਨਾ ਪੁੱਤ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਮੇਰੀ ਧੀ ਬਣ ਕੇ। ਬਸ ਆ ਕਾਮਲੀ ਐਵੇਂ ਲੋਕਾਂ ਦੀਆਂ ਗੱਲਾਂ ਤੇ ਲੱਗ ਕੇ ਐਵੇਂ ਆਪਦੇ ਘਰੇ ਕਲੇਸ਼ ਪਾ ਬੈਠੀ।
ਮੈਂ ਤਾਂ ਕੌਣ ਹੁੰਨੀ ਆ ਮੰਮੀ ਮਾਫ ਕਰਨ ਵਾਲੀ? ਮੈਂ ਤਾਂ ਬਸ ਇੱਕ ਗੁਜ਼ਾਰਿਸ਼ ਕਰਨ ਵਾਲੀ ਜ਼ਰੂਰ ਹਾਂ ਵੀ ਪਲੀਜ਼ ਅੱਗੇ ਤੋਂ ਮੇਰੇ ਨਾਲ ਕਦੇ ਵੀ ਇਹੋ ਜਿਹਾ ਕੁਛ ਨਾ ਕਰਿਓ।
ਹੈ ਮੇਰੀ ਕਾਮਲੀ ਧੀ, ਦੇਖ ਪੁੱਤ, ਤੂੰ ਹੀ ਮੇਰੀ ਨੂੰਹ ਹੈ, ਤੂੰ ਹੀ ਮੇਰੀ ਧੀ ਹੈ।
ਬਸ ਆਪਾਂ ਤਾਂ ਮਾਵਾਂ ਧੀਆਂ ਵਾਂਗੂ ਰਹਾਂਗੇ। ਇਹ ਤੇ ਮੇਰੀ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ, ਜਦੋਂ ਇਹ ਤੀਵੀਆਂ ਕਹਿਣ ਲੱਗ ਗਿਆ ਨਾ ਵੀ ਸਮਾਨ ਨਹੀਂ ਆਇਆ, ਸਮਾਨ ਨਹੀਂ ਆਇਆ, ਬਸ ਮਨ 'ਚ ਲਾਲਚ ਵੀ ਜਾਗ ਪੈਂਦਾ ਕੁਛ, ਤੈਨੂੰ ਪਤਾ ਹੈ ਮਨ ਬੇਈਮਾਨ ਹੁੰਦਾ। ਚੱਲ ਅੱਗੇ ਤੋਂ ਪੁੱਤ ਆਪਾਂ ਰਲ ਕੇ ਰਵਾਂਗੇ, ਕੋਈ ਇਹੀ ਜਿਹੀ ਗੱਲ ਨਹੀਂ ਹੋਊ ਆਪਣੇ 'ਚ।
ਹਾਂਜੀ ਮੰਮੀ, ਠੀਕ ਆ।
ਚੰਗਾ, ਕਰ ਲੈ ਕੰਮ।
ਮੈਨੂੰ ਤਾਂ ਐ ਸੀ ਵੀ ਮੰਮੀ ਸ਼ਾਇਦ ਮੇਰੇ ਨਾਲ ਹੋਰ ਜ਼ਿਆਦਾ ਗੁੱਸਾ ਹੋਣਗੇ, ਵੀ ਤੇਰੇ ਭਰਾ ਦੇ ਅੱਗੇ ਜਾਂ ਸਾਰਿਆਂ ਦੇ ਬੈਠਿਆਂ ਦੇ ਸਾਹਮਣੇ ਬਾਵੇ ਨੇ ਤੇਰੇ ਮਗਰ ਲੱਗ ਕੇ ਮੇਰੀ ਬੇਇੱਜ਼ਤੀ ਕੀਤੀ ਆ। ਪਰ ਮੰਮੀ ਤਾਂ ਮੰਨ ਗਏ, ਬਹੁਤ ਵਧੀਆ ਗੱਲ ਹੋਈ। ਭਾਂਡੇ ਤਾਂ ਮੈਂ ਬਾਅਦ ਚੋਂ ਵੀ ਧੋ ਲੂੰਗੀ, ਪਹਿਲਾਂ ਮੈਂ ਇਹਨਾਂ ਨੂੰ ਦੱਸ ਕੇ ਆਉਣੀ ਆ ਵੀ ਮੰਮੀ ਮੇਰੇ ਨਾਲ ਬੋਲ ਪਈ, ਉਹਨਾਂ ਨੇ ਮਾਫੀ ਮੰਗ ਲਈ ਮੇਰੇ ਤੋਂ। ਕੀ ਕਰਦੇ ਹੋ ਤੁਸੀਂ, ਤਿਆਰ ਹੋ ਗਏ?
ਹਾਂ ਹਾਂ ਹਾਂ, ਹੋਰ ਕੀ, ਦਫ਼ਤਰ ਦਾ ਕੰਮ ਕਰਦਾ, ਬਸ ਨਿਕਲਣ ਲੱਗਿਆ ਸੀ ਮੈਂ ਤਾਂ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ, ਬਾਹਲੀ ਖੁਸ਼ੀ ਦੀ ਗੱਲ ਆ। ਤੁਹਾਨੂੰ ਪਤਾ ਮੈਂ ਰਸੋਈ 'ਚ ਭਾਂਡੇ ਧੋਈ ਜਾਂਦੀ ਸੀ ਤੇ ਮੰਮੀ ਮੇਰੇ ਕੋਲੇ ਜਾ ਕੇ ਖੜ ਗਏ। ਪਹਿਲਾਂ ਤਾਂ ਮੈਂ ਡਰ ਗਈ ਸੀ, ਮੈਂ ਕਿਹਾ ਪੱਕਾ ਕੁਛ ਕਹਿਣ ਆਏ ਹੋਣੇ ਆ ਵੀ ਲੜਨਗੇ ਮੇਰੇ ਨਾਲ, ਪਰ ਮੰਮੀ ਤਾਂ ਮੇਰੇ ਤੋਂ ਮਾਫੀ ਮੰਗਦੇ ਸੀ।
ਹਾਂ। ਸੱਚੀਓ?
ਹੋਰ ਮੈਂ ਕਹਿਣਾ ਮੰਮੀ ਚਲੋ ਮੈਂ ਤਾਂ ਮਾਫ ਕਰਨ ਵਾਲੀ ਕੌਣ ਹੁੰਨੀ ਆ ਹਨਾ, ਤੇ ਪਰ ਮੈਨੂੰ ਬਹੁਤ ਖੁਸ਼ੀ ਹੋਈ ਵੀ ਮੰਮੀ ਨਾ ਆਪਾਂ ਨੂੰ ਸਮਝ ਗਏ, ਨਾਲੇ ਆਪਣੀ ਗੱਲ ਉਹਨਾਂ ਦੇ ਦਿਮਾਗ 'ਚ ਬੈਠ ਗਈ।
ਯਾਰ ਸਹੀ ਗੱਲ ਆ ਯਾਰ, ਲੈ ਤਾਂ ਕਮਾਲ ਹੋ ਗਿਆ। ਹੁਣ ਤਾਂ ਯਕੀਨ ਨਹੀਂ ਆ ਰਿਹਾ ਯਾਰ ਵੀ ਮਾਂ ਨੇ ਤੇਰੇ ਤੋਂ ਮਾਫੀ ਮੰਗ ਲਈ, ਮਾਂ ਨੇ ਮਤਲਬ ਦੀ ਗਲਤੀ ਮੰਨ ਲਈ ਹੈ ਨਾ।
ਬਸ ਮੈਂ ਤਾਂ ਤੁਹਾਨੂੰ ਇਹੀ ਕਹਿਣ ਆਈ ਸੀ ਜਾਣ ਤੋਂ ਪਹਿਲਾਂ, ਮੈਂ ਕਹਿਣਾ ਵੀ ਤੁਸੀਂ ਵੀ ਮੰਮੀ ਨਾਲ ਸਿੱਧੇ ਮੂੰਹ 'ਜੇ ਗੱਲ ਨਹੀਂ ਕਰਦੇ ਸੀ, ਤੁਹਾਡੇ ਮਨ 'ਚ ਵੀ ਗੁੱਸਾ ਸੀ, ਤੇ ਹੁਣ ਤੁਸੀਂ ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਨਾ ਮੰਮੀ ਨੂੰ ਵਧੀਆ ਹੱਸ ਖੇਡ ਕੇ ਬੁਲਾਇਆ ਕਰੋ।
ਉਹ ਇਹ ਗੱਲ ਤਾਂ ਹੈ ਮਨਪ੍ਰੀਤ, ਨਾਲੇ ਮਾਵਾਂ ਦਾ ਯਾਰ ਆਪਦੇ ਜਵਾਕਾਂ ਨਾਲ ਗੁੱਸਾ ਹੋ ਕੇ ਭਲਾ ਕਿੰਨਾ ਟਾਈਮ ਲੰਘਦਾ ਹੁੰਦਾ।
ਹੂੰ।
ਚੱਲ ਚੰਗੀ ਗੱਲ ਆ ਯਾਰ, ਮਾਂ ਨੇ ਤੇਰੇ ਨਾਲ ਨਾ ਗੱਲ ਕਰ ਲਈ, ਸੱਚੀ ਮੈਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ।
ਖੁਸ਼ੀ ਤਾਂ ਹੋਣੀ ਆ ਯਾਰ, ਘਰ 'ਚ ਆਪਾਂ ਸਿਰਫ ਤਿੰਨ ਜੀ ਆ, ਜੇ ਤਿੰਨਾਂ ਦੇ ਇੱਕ ਦੂਜੇ ਨਾਲ ਮੂੰਹ ਬਣੇ ਰਹੇ ਤਾਂ ਫਿਰ ਘਰ 'ਚ ਖੁਸ਼ੀ ਕਾਹਦੀ ਰਹਿ ਗਈ? ਚਲੋ ਹੁਣ ਸਾਰੇ ਇੱਕ ਦੂਜੇ ਨਾਲ ਵਧੀਆ ਬੋਲਦੇ ਆ, ਆਈਂ ਹੱਸ ਖੇਡ ਕੇ ਟਾਈਮ ਟੱਪ ਜੇ, ਹੋਰ ਆਪਾਂ ਨੂੰ ਕੀ ਚਾਹੀਦਾ।
ਹਮ, ਸਹੀ ਗੱਲ ਹੈ ਯਾਰ, ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿਣਾ ਹੁੰਦਾ ਸੀਗਾ ਵੀ ਮਾਂ ਦੇ ਦਿਲ 'ਚ ਕੁਝ ਨਹੀਂ ਹੈਗਾ, ਬਸ ਉਹ ਤਾਂ ਐਵੇਂ ਕਿਸੇ ਨੇ ਕਹਿਤਾ ਹੋਣਾ ਤਾਂ ਕਰਕੇ ਮਾਂ ਮਗਰ ਲੱਗ ਗਈ, ਹੈਨਾ।
ਹੂੰ। ਚਲੋ ਕੋਈ ਗੱਲ ਨਹੀਂ, ਬਸ ਹੁਣ ਸਾਰਾ ਕੁਝ ਸਹੀ ਹੋ ਗਿਆ। ਹੁਣ ਮੈਨੂੰ ਨਾ ਮੰਮੀ ਤੱਕ ਕੋਈ ਸ਼ਿਕਾਇਤ ਆ, ਤੁਹਾਡੇ ਤੱਕ ਤਾਂ ਪਹਿਲਾਂ ਵੀ ਕੋਈ ਸ਼ਿਕਾਇਤ ਨਹੀਂ ਸੀ। ਚਲੋ ਫਿਰ ਮੈਂ ਰੋਟੀ ਬਣਾ ਦਿੰਦੀ ਆ ਤੁਹਾਡੀ, ਤੁਸੀਂ ਲੈ ਜਾਓ, ਠੀਕ ਆ?
ਹਾਂ, ਮੈਂ ਰੋਟੀ ਬਣਾ ਦੇ, ਨਾਲ ਤਾਂ ਪੈਕ ਕਰ ਦੇ, ਨਾਲੇ ਮੈਂ ਖਾ ਲੂੰਗਾ, ਠੀਕ ਹੈ?
ਹੂੰ। ਹਾਂ, ਯਾਦ ਰੱਖਿਓ ਮੇਰੀ ਗੱਲ, ਮੰਮੀ ਨੂੰ ਬੁਲਾਉਣਾ ਹੈ ਤੁਸੀਂ।
ਫਿਰ ਦਫ਼ਤਰ ਵੀ ਜਾਣਾ ਯਾਰ। ਹਾਂ ਹਾਂ, ਬੁਲਾਉਂਗਾ ਯਾਰ, ਤੈਨੂੰ ਕੀ ਲੱਗਦਾ ਬੁਲਾਉਂਦਾ ਨਹੀਂ ਮੈਂ?
ਜਾਂਦੇ ਹੋਏ ਪੈਰੀ ਹੱਥ ਲਾ ਕੇ ਜੱਫੀ ਪਾ ਕੇ ਫੇਰ ਜਾਇਓ।
ਜੀ।
ਚਲ ਠੀਕ ਆ।
ਚਲੋ ਠੀਕ ਹੈ।